ਮਾਝ ਦੇ ਕਾਕਾ ਸਾਹ ਵਾਹਿਗੁਰੂ ਜੀ ਅਤੇ ਗੁਰੂ ਪਿਆਰੇ ਜੀ ਮੇਰੇ ਨਾਲ ਜੋ ਬੇਟੀ ਬੈਠੀ ਹੈ ਇਹ ਤਹਿਰਾਨ ਤੋਂ ਹੈ ਨਾ ਇਹ ਨੂੰ ਪੰਜਾਬੀ ਆਉਂਦੀ ਨਾ ਇਹ ਹਿੰਦੀ ਆਉਂਦੀ ਫਿਰ ਵੀ ਇਹ ਬੇਟੀ ਕੀਰਤਨ ਸੁਣਦੀ ਹੈ ਅੱਜ ਮੈਨੂੰ ਇਹਨਾਂ ਨੇ ਫਰਮਾਇਸ਼ ਕੀਤੀ ਕਿ ਮੈਂ ਸ਼ਬਦ ਸੁਣਾਵਾਂ ਚਰਨ ਕਮਲ ਤੇਰੇ ਤੋਏ ਤੋਏ ਪੀਵੇ ਹਨ ਹਨਾ ਹਨਾ ਗਾਣੇ ਸਿੱਖੀ ਹੌਲੀ ਹੌਲੀ ਗੁਰਬਾਣੀ ਵਾਲੇ ਪਾਸੇ ਲੱਗੀ ਹੈ ਬੇਟੀ ਦੇਖੋ ਬਾਣੀ ਦਾ ਅਸਰ ਹੈ ਸੰਗੀਤ ਦਾ ਅਸਰ ਹੈ ਔਰ ਇਸੇ ਕਰਕੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਨੇ ਸੰਗੀਤ ਅਪਣਾਇਆ ਕਿ ਸੰਗੀਤ ਦੀ ਜਿਹੜੀ ਖਿੱਚ ਉਹ ਜਦੋਂ ਅੰਦਰ ਅਸਰ ਕਰਦੀ ਹੈ ਉਹਦੇ ਨਾਲ ਸ਼ਬਦ ਵੀ ਅਸਰ ਕਰਦਾ ਸ਼ਬਦ ਤੇ ਸੰਗੀਤ ਜਦੋਂ ਇਕੱਠਾ ਹੋ ਜਾਂਦਾ ਫਿਰ ਸੁਰਤ ਜਿਹੜੀ ਹੈ ਇਕਾਗਰ ਹੋ ਜਾਂਦੀ ਤੇ ਉਹ ਫਿਰ ਕੀਰਤਨ ਵਾੜ ਜਾਂਦਾ ਇਹ ਬੇਟੀ ਜਿਹੜੀ ਹੈ ਈਰਾਨ ਦੀ ਰਹਿਣ ਵਾਲੀ ਹੈ ਇਹ ਬੇਟੀ ਹੁਣ ਇੰਡੀਆ ਪੱਕੀ ਆ ਗਈ ਹੈ ਤੁਸੀਂ ਛੱਡ ਕੇ ਕੀਰਤਨ ਨਾਲ ਜੁੜੀ ਹੈ ਮੇਰੀ ਇੱਛਾ ਹੈ ਕਿ ਮੈਂ ਨੌਜਵਾਨ ਬੱਚਿਆਂ ਨੂੰ ਇਸ ਬੀਟੀ ਬਾਰੇ ਦੱਸਾਂ ਤਾਂ ਕਿ ਤੁਹਾਨੂੰ ਪ੍ਰੇਰਨਾ ਦੇਣੇ ਸ਼ਬਦ ਨਾਲ ਜੁੜੋ ਕੀਰਤਨ ਨਾਲ ਜੁੜੋ ਕੀਰਤਨ ਵਿੱਚ ਸਕੂਨ ਹੈ ਗੁਰੂ ਦੀ ਬਾਣੀ ਵਿੱਚ ਸਕੂਨ ਹੈ ਪ੍ਰਮਾਤਮਾ ਦੇ ਨਾਮ ਵਿੱਚ ਸਕੂਨ ਹੈ ਤੋਂ ਇਹ ਬੇਟੀ ਮਿਲ ਕੇ ਬੜੀ ਖੁਸ਼ੀ ਹੋਈ ਇਹ ਖੁਸ਼ੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਮਾਸ਼ੀ ਕੀ ਫਤਿਹ